ਆਈਕਲ ਡਿਪਰੈਸ਼ਨ ਤੇ ਮਾਨਸਿਕ ਤਣਾਅ ਦੀ ਬਹੁਤ ਗੱਲ ਹੁੰਦੀ ਹੈ। ਦੇਖੋ ਇੱਕ ਗੱਲ ਸਮਝ ਲਓ ਤੁਸੀਂ ਕਮਜ਼ੋਰ ਨਹੀਂ ਗੇ। ਇਹ ਗੱਲ ਆਪਣੇ ਮਨ ਚੋਂ ਕੱਢ ਹੀ ਦੋ ਜੇ ਤੁਹਾਨੂੰ ਕੋਈ ਕੰਦਾ ਨਾ ਕਿ ਤੂੰ ਤਾਂ ਕਮਜ਼ੋਰ ਆ ਤੂੰ ਦਾ ਛੇਤੀ ਡਰ ਜੰਨਾ। ਐਦਾਂ ਨਹੀਂ ਹੁੰਦਾ। ਓខਾ ਸਮਝ ਸਭ ਤੇ ਆਂਦਾ। ਤੇ ਜਿਹਦੇ ਤੇ ਆਂਦਾ ਉਹਦੇ ਤੇ ਕੀ ਬੀਤਦੀ ਐ ਸਿਰਫ ਉਹ ਹੀ ਜਾਣਦਾ। ਹੋਰ ਕੋਈ ਨਹੀਂ ਸਮਝ ਸਕਦਾ ਤੇ ਜਿੰਨੂੰ ਮਰਜ਼ੀ ਸੁਣਾ ਲੋ ਜਾ ਕੇ। ਪਰ ਜੇ ਤੁਹਾਨੂੰ ਅੰਦਰੋਂ ਲੱਗ ਰਿਹਾ ਕਿ ਤੁਸੀਂ ਡਿਪਰੈਸ਼ਨ ਦੇ ਸ਼ਿਕਾਰ ਹੋ ਰਹੇ ਹੋ ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਤੁਸੀਂ ਬਹੁਤ ਜ਼ਿਆਦਾ ਸੋਚਦੇ ਹੋ ਤਾਂ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਚਾਹਾਂਗਾ ਪਹਿਲੇ ਤਾਂ ਕਿਸੇ ਨੂੰ ਦੱਸੋ ਨਾ ਅਕਸਰ ਆਪਾਂ ਸੁਣਦੇ ਹਾਂ ਕਿ ਦੁੱਖ ਕਿਸੇ ਨੂੰ ਦੱਸੋਗੇ ਤਾਂ ਘਟਦਾ ਪਰ ਅਕਾਲੀ ਹੁਗੈ ਜਿੰਨਾ ਤੁਸੀਂ ਕਿਸੇ ਨੂੰ ਆਪਣੀਆਂ ਮੁਸ਼ਕਿਲਾਂ ਸੁਣਾਈ ਜਾਓਗੇ ਨਾ ਅਗਲੇ ਨੇ ਤੁਹਾਡਾ ਮਜ਼ਾਕ ਬਣਾਈ ਜਾਣਾ ਤੇ ਆਪਣੇ ਤੇ ਬੀਤੀਆਂ ਹੀਆਂ ਗੱਲਾਂ ਸੋ ਪਹਿਲੇ ਤਾਂ ਕਿਸੇ ਨੂੰ ਕੁਝ ਦੱਸਣਾ ਨਹੀਂ ਸਿਰਫ ਆਪਣੇ ਮਾਪਿਆਂ ਨੂੰ ਭੈਣ ਭਰਾਵਾਂ ਨੂੰ ਜਿਨ੍ਹਾਂ ਨੂੰ ਤੁਹਾਨੂੰ ਫਰਕ ਪੈਂਦਾ ਉਹਨਾਂ ਨੂੰ ਆਪਣੇ ਦਿਲ ਦਾ ਹਾਲ ਸੁਣਾਓ ਤੇ ਸਭ ਤੋਂ ਵੱਡਾ ਡਿਪਰੈਸ਼ਨ ਦਾ ਜੇ ਇਲਾਜ ਕਰਨਾ ਤੇ ਬਾਬਾ ਦੀਪ ਸਿੰਘ ਦੇ ਕੋਲ ਜਾ ਕੇ ਬਹਿ ਜਾਓ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕਰ ਦੋ ਬਾਬਾ ਜੀ ਮੈਂ ਕਿਸੇ ਕਾਬਲ ਨਹੀਂ ਹਾਂ ਮੈਂ ਤਾਂ ਡਰਦਾ ਹੀ ਬਣਾ ਮੈਨੂੰ ਤੁਸੀਂ ਸਾਂਭ ਲਓ ਮੇਰੀ ਰੱਖਿਆ ਕਰੋ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਆਪਣਾ ਸਭ ਕੁਝ ਰੱਖ ਦੋ ਤੁਸੀਂ ਕੀ ਸੋਚ ਰਹੇ ਤੁਹਾਡੇ ਦਿਲ 'ਚ ਕਿੰਨੀਆਂ ਹੀ ਚੀਜ਼ਾਂ ਚੱਲ ਰਹੀਆਂ ਸਭ ਕੁਝ ਬਾਬਾ ਦੀਪ ਸਿੰਘ ਨੂੰ ਦੱਸ ਦੋ ਆਪਣਾ ਮਨ ਹਲਕਾ ਕਰ ਦੋ ਬਾਬਾ ਜੀ ਦੇ ਅੱਗੇ ਜਾ ਕੇ ਤੇ ਮੈਂ ਤੁਹਾਨੂੰ ਵਿਸ਼ਵਾਸ ਦੇ ਨਾਲ ਕੰਨਾ ਜੇ ਤੁਸੀਂ ਬਾਬਾ ਦੀਪ ਸਿੰਘ ਨੂੰ ਆਪਣਾ سہਾਰਾ ਬਣਾ ਲੋਗੇ ਨਾ ਤਾਂ ਡਿਪਰੈਸ਼ਨ ਕੀ ਹੁੰਦਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਤੁਹਾਡੇ ਮਨ ਚੋਂ ਸੋਚ ਹੀ ਨਿਕਲ ਜਣੀ ਹੈ ਜਦੋਂ ਰੋਜ਼ ਸਵੇਰੇ ਉੱਠਦੇ ਸਭ ਤੋਂ ਪਹਿਲਾ ਕੰਮ ਹੀ ਐ ਕਰੋਗੇ ਨਾ ਬਾਬਾ ਦੀਪ ਜੀ ਦੇ ਅੱਗੇ ਜਾ ਕੇ ਅਰਦਾਸ ਕਰਨ ਦਾ ਕਿ ਬਾਬਾ ਜੀ ਨਵਾਂ ਦਿਨ ਚੜਿਆ ਤੁਸੀਂ ਮੇਰੇ ਨਾਲ ਹੀ ਰਹਿਣਾ ਸਾਰਾ ਦਿਨ ਬਸ ਇੰਨਾ ਹੀ ਕਹੋ ਬਾਬਾਈ ਨੂੰ ਉਹ ਤਾਂ ਜਾਨੀ ਜਾਨ ਬੈਠੇ ਆ ਜੇ ਤੁਸੀਂ ਪੁਕਾਰੋਗੇ ਨਾ ਸਾਤ ਸਮੁੰਦਰਾ ਪਾਰ ਵੀ ਫਸੇ ਬੈਠੇ ਉਹ ਦੁਸ਼ਮਨਾ ਨੇ ਘੇਰੇ ਪਾਏ ਹੋਣਗੇ ਬਾਬਾ ਦੀਪ ਸਿੰਘ ਤਾਂ ਉੱਥੇ ਵੀ ਰਾਖੀ ਕਰਨ ਬੋਝਣਗੇ ਤੁਹਾਡੀ ਸੋ ਡਰਨਾ ਕਦੇ ਨਹੀਂ ਤੇ ਨਾ ਹੀ ਆਪਣੇ ਆਪ ਨੂੰ ਕਮਜ਼ੋਰ ਸਮਝਣਾ ਹਰੇਕ ਤੇ ਵਕਤ ਆਂਦਾ ਤੇ ਹਰ ਬੰਦਾ ਪੀੜ ਸੰਦਾ ਇਹ ਗੱਲ ਵੱਖਰੀ ਏ ਕਿ ਜਿਰ ਤੋ ਵਕਤ ਨਿਕਲ ਜਾਂਦਾ ਨਾ ਫਿਰ ਦੂਜੇ ਦਾ ਮਜ਼ਾਕ ਬਣਾਉਂਦਾ ਪਰ ਓਖਾ ਸਮਾਂ ਹਰੇਕ ਬੰਦੇ ਨੂੰ ਤੋੜਦਾ ਇੱਥੇ ਪਰਵਾਹ ਨਾ ਕਰੋ ਕੋਈ ਗੱਲ ਨਹੀਂ ਸਮਾਂ ਵੀ ਨਿਕਲ ਹੀ ਜਾਣਾ ਬਾਬਾ ਦੀਪ ਸਿੰਘ ਤੇ ਪੂਰਾ ਭਰੋਸਾ ਰੱਖੋ ਤੁਹਾਨੂੰ ਇੱਥੇ ਕੋਈ ਡਾਕਟਰ ਨਹੀਂ ਠੀਕ ਕਰ ਸਕਦਾ ਕਿਉਂਕਿ ਇਹ ਸਭ ਕੁਝ ਤੁਹਾਡੇ ਅੰਦਰ ਚੱਲ ਰਿਹਾ ਦਵਾਈਆਂ ਖਾਓਗੇ ਇਹ ਕਰੋਗੇ ਉਹਦਾ ਕੋਈ ਲਾਅ ਹੀ ਨਹੀਂ ਹੈਗਾ ਦਵਾਈਆਂ ਤਾਂ ਤੁਹਾਨੂੰ ਕਮਜ਼ੋਰ ਬਣਾਉਣੀਆਂ ਪਰ ਜਰੂ ਆਪਣੇ ਗੁਰੂ ਦੇ ਅੱਗੇ ਜਾ ਕੇ ਰੋਗੋਗੇ ਆਪਣੇ ਗੁਰੂ ਨੂੰ ਆਪਣਾ ਹਾਲ ਦੱਸੋਗੇ ਬਾਣੀ ਪੜੋਗੇ ਪਾਠ ਕਰੋਗੇ ਚੰਗੀ ਸੰਗਤ ਦੇ ਵਿੱਚ ਰਹੋਗੇ ਤਾਂ ਫਿਰ ਦੇਖਣਾ ਕਿਵੇਂ ਦੁੱਖ ਦੂਰ ਹੁੰਦੇ ਤੁਹਾਡੇ ਕੁਝ ਨਹੀਂ ਹੁੰਦਾ ਐਵੇਂ ਪਰਵਾਹ ਨਹੀਂ ਕਰੀਦੀ ਹੁੰਦੀ ਇਹ ਦੁਨੀਆ ਦਾ ਕੰਮ ਹੈ ਤੁਹਾਡਾ ਮਜ਼ਾਕ ਬਣਾਉਣਾ ਤੁਹਾਡੇ ਜੇ ਕੰਮ ਨਹੀਂ ਨਾ ਹੋਏ ਇਹਨਾਂ ਨੇ ਤਾਂ ਤੁਹਾਨੂੰ ਸਾਰਿਆਂ 'ਚ ਸ਼ਰਮਿੰਦਾ ਕਰ ਦੇਣਾ ਪਰ ਆਪਣੇ ਮਾਲਕ ਤੇ ਭਰੋਸਾ ਰੱਖਣਾ ਕਿ ਕੋਈ ਗੱਲ ਨਹੀਂ ਸਮਾ ਜਿੱਦਾਂ ਦਾ ਮਰਜ਼ੀ ਆ ਜਾਏ ਮੇਰਾ ਅੱਜ ਕੰਮ ਨਹੀਂ ਬਣਨਦਿਆ ਕੋਈ ਚੱਕਰ ਨਹੀਂ ਮੇਰਾ ਗੁਰੂ ਮੇਰੇ ਨਾਲ ਬੈਠਾ ਮੇਰਾ ਮੁਰਸ਼ਿਦ ਮੇਰੇ ਨਾਲ ਬੈਠਾ ਉਹਨੇ ਆਪਣੇ ਆਪ ਸਭ ਕੁਝ ਕਰਾ ਦੇਣਾ ਬਸ ਤੁਹਾਡੇ ਦਿਲ ਦੇ ਇਹੋ ਹੀ ਬੋਲ ਹੋਣੇ ਚਾਹੀਦੇ ਆ ਕਿ ਮੈਨੂੰ ਕਿਸੇ ਦੀ ਪਰਵਾਹ ਨਹੀਂਗੀ ਮੇਰਾ ਗੁਰੂ ਬੈਠਾ ਉਹਨੇ ਕਰਨੇ ਮੇਰੇ ਘਰੇ ਸਾਰੇ ਮੈਂ ਕਿਉਂ ਕਿਸੇ ਹੋਰ ਅੱਗੇ ਜਾ ਕੇ ਝੁਕਾ ਫੇਰ ਦੇਖਣਾ ਤੁਹਾਡੇ ਵਿਸ਼ਵਾਸ ਦੀ ਕਿਵੇਂ ਜਿੱਤ ਹੁੰਦੀ ਹੈ ਬਾਬਾ ਦੀਪ ਸਿੰਘ ਜੀ ਜਦੋਂ ਤੁਹਾਡੀ ਰਾਖੀ ਕਰਨ ਤੇ ਆਗੇ ਤੁਹਾਡਾ ਕੋਈ ਵਗਾਰ ਨਹੀਂ ਸਕਦਾ ਕੁਝ ਵੀ ਇੱਥੇ ਜਿੱਦਾਂ ਦੇ ਮਰਜ਼ੀ ਹਾਲਾਤ ਆ ਜਾਣ ਇਹ ਗੱਲ ਲਿਖ ਗੇ ਲੱਲੋ ਜਿੱਦਾਂ ਦੇ ਮਰਜ਼ੀ ਹਾਲਾਤ ਆ ਜਾਣ ਕੋਈ ਤੁਹਾਡਾ ਵਾਲ ਵੀ ਨਹੀਂ ਵਿੰਗਾ ਕਰ ਸਕਦਾ ਇੱਥੇ ਸਾਰੇ ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਔਰ ਅਰਦਾਸ ਕਰੀਏ ਬਾਬਾਈ ਦੇ ਅੱਗੇ ਕਿ ਬਾਬਾਈ ਜਿਹੜੇ ਵਿਚਾਰੇ ਅੰਦਰ ਹੀ ਅੰਦਰ ਰੋਇ ਮਰਦੇ ਆ ਜਿਨ੍ਹਾਂ ਦੇ ਅੰਦਰ ਮੁਸ਼ਕਲਾਂ ਦੁੱਖਾਂ ਕਲੇਸ਼ਾਂ ਦੀ ਜੰਗ ਲੱਗੀ ਹੁੰਦੀ ਹੈ ਬਾਬਾ ਜੀ ਉਹਨਾਂ ਦੀ ਜ਼ਿੰਦਗੀ 'ਚ ਰਾਹਤ ਲੈ ਕੇ ਜਾਣਾ ਜਿਨ੍ਹਾਂ ਦੀ ਬਾਹ ਕੋਈ ਨਹੀਂ ਫੜਦਾ ਉਹਨਾਂ ਦੀ ਬਾਤ ਤੁਸੀਂ ਕੁੱਟ ਕੇ ਫੜ ਕੇ ਰੱਖਣਾ ਬਾਬਾ ਜੀ ਤੁਸੀਂ ਦਾ ਸੱਬ ਦੀ लाज ਰੱਖਣ ਵਾਲੇ ਹੋ ਸੱਬ ਦੇ ਇੱਜ਼ਤ ਦੇ ਪਰਦੇ ਟਕੀ ਰੱਖਣਾ ਕਿਸੇ ਦਾ ਕਦੇ ਮਜ਼ਾਕ ਤਮਾਸ਼ਾ ਨਾ ਬਣੰਦੇ ਨਾ ਤਣ ਤਣ ਬਾਬਾ ਦੀਪ ਸਿੰਘ ਜੀ ਮਹਾਰਾਜ ਮਿਹਰ ਕਰਨਾ ਸਾਰਿਆਂ ਦੇ ਕਿਰਪਾ ਕਰਨਾ ਬਾਬਾ ਜੀ ਸਾਰਿਆਂ ਤੇ